ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਾਹਿਬ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਲੱਗੇ ਹੋਏ ਆਪਣੇ ਕੰਮ ਕਾਰ ਕਰਨ। ਤੇ ਇੱਥੇ ਨਾ ਮੈਂ ਸਾਰੇ ਝਾੜੂ ਲਗਾਤਾ ਤੇ ਉਸ ਤੋਂ ਬਾਅਦ ਫਿਰ ਗੋਹਾ ਕੂੜਾ ਚੱਕ ਕੇ ਨਾ ਪਸ਼ੂ ਵੀ ਨਲਾਤੇ ਸੀਗੇ। ਪਸ਼ੂਆਂ ਨੂੰ ਨਲਾਉਣ ਤੋਂ ਬਾਅਦ ਉਹਨਾਂ ਦੇ ਮੈਂ ਲੱਗ ਗਈ ਸੀਗੀ ਤੇਲ ਲਾਉਣ, ਉਹੀ ਦਵਾਈ ਜੀ ਵੀ ਮੱਖੀਆਂ ਨਾ ਆਉਣ। ਮੱਖੀਆਂ ਕਾਫੀ ਹੋ ਗਈਆਂ ਸੀਗੀਆਂ, ਹੁਣ ਤਾਂ ਬਹੁਤ ਜ਼ਿਆਦਾ ਮੱਖੀ ਹੋ ਗਈ। ਤੇ ਵੈਸੇ ਬਹਿੰਦੀ ਤਾਂ ਹੈ ਨਹੀਂ ਇਹਦੇ ਨਾਲ ਦਵਾਈ ਲਾਈ ਤੇ, ਪਰ ਆਲੇ ਦੁਆਲੇ ਬਹੁਤ ਘੁੰਮਦੀਆਂ ਨੇ। ਤੇ ਮੈਂ ਕਿਹਾ ਵੀ ਚਲੋ ਹੁਣ ਨਲਾਏ ਹੋਏ ਨੇ ਪਸ਼ੂ ਵੀ ਮਲਦੀ ਸਮਾਰ ਕੇ, ਤੇ ਉਹੀ ਮਲਣ ਲੱਗੀ ਹੋਈ ਸੀ। ਐਨ ਆਪਾਂ ਇਹਨਾਂ ਨੂੰ ਲਾ ਦਾਂਗੇ, ਸਾਰਾ ਪਿੰਡਾ ਐਨ ਗੱਚ ਕਰ ਦਾਂਗੇ ਦਵਾਈ ਦੇ ਨਾਲ, ਤਾਂ ਜੋ ਪਸ਼ੂ ਹੈ ਨਾ ਆਰਾਮ ਨਾਲ ਬੈਠੇ ਰਹਿਣ। ਬਸ ਹੁਣ ਇਹਨਾਂ ਨੇ ਪਾਣੀ ਵਗੈਰਾ ਪੀ ਲਿਆ, ਕੱਖ ਵੀ ਖਾ ਲਏ ਹੈ ਨਾ। ਹੁਣ ਬਸ ਸਾਰਾ ਦਿਹਾੜੀ ਆਰਾਮ ਨਾਲ ਬੈਠੀਆਂ ਰਹਿਣਗੀਆਂ। ਬਸ ਹੁਣ ਸ਼ਾਮ ਨੂੰ ਜਦੋਂ ਕੱਖ ਪਾਵਾਂਗੇ ਦੁਬਾਰਾ ਇਹਨਾਂ ਕੋਲ ਆਵਾਂਗੇ। ਬਸ ਹੁਣ ਆਪਣਾ ਕੰਮ ਇਹਨਾਂ ਕੋਲ ਨਿਬੜ ਜੂਗਾ ਪਸ਼ੂਆਂ ਕੋਲ, ਤੇ ਆਪਾਂ ਫਿਰ ਜਾ ਕੇ ਆਪਣੇ ਉੱਪਰਲੇ ਕੰਮ ਕਰਾਂਗੇ ਝਾੜੂ ਪੋਚੇ ਵਾਲੇ। ਤੇ ਜਿਸ ਕਾਰਨ ਸਕੂਲ ਚਲੇ ਗਿਆ ਸੀਗਾ, ਉਹਦਾ ਅੱਜ ਦੀ ਦਿਹਾੜੀ ਉਹ ਲੱਗਣਾ ਸੀਗਾ ਸਕੂਲ, ਉਹਨੂੰ ਮੈਂ ਤੋਰਤਾ ਸੀਗਾ ਤੇ ਉਹ ਤੋਂ ਬਾਅਦ ਇਹ ਲੱਗੀ ਸੀਗੀ ਕੰਮ ਕਰਨ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੇ ਵੀਡੀਓ 'ਤੇ ਆਉਂਦੇ ਨੇ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ, ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟ ਪੜ੍ਹ ਕੇ। ਤੇ ਇਹਨਾਂ ਨੂੰ ਨਾ ਇੱਥੇ ਨਾ ਮੈਂ ਐਨ ਮਲ ਮਲ ਲਾ ਰਹੀ ਸੀਗੀ ਇਹਦੇ 'ਤੇ ਵੀ ਕਿਤੋਂ ਰਹਿ ਨਾ ਜਾਵੇ ਹੈ ਨਾ। ਇਹ ਤਾਂ ਸਮਾਰ ਕੇ ਲਵਾ ਲੈਂਦੀ ਆ। ਤੁਹਾਨੂੰ ਮੈਂ ਅੱਗੇ ਵੀ ਕਈ ਵਾਰ ਦੱਸਿਆ, ਜਿਹੜੀ ਇਹ ਝੋਟੀ ਆ ਨਾ, ਇਹ ਨਹੀਂ ਕਿਸੇ ਲੋਟ ਲਵਾਉਂਦੀ ਹੈਗੀ, ਇਹ ਟੱਪਦੀ ਵਾਲਾ ਹੈ। ਹੁਣ ਤਾਂ ਇੱਥੇ ਨਾ ਗਰਮੀ ਸਾਜਰੇ ਚੜ੍ਹਦੀ ਧੁੱਪ ਆ ਜਾਂਦੀ ਹੈ ਅਤੇ ਪਸ਼ੂਆਂ ਨੂੰ ਸੇਕ ਪੈ ਰਿਹਾ ਸੀਗਾ ਸਾਜਰੇ, ਤਾਂ ਹੀ ਪਸ਼ੂ ਹਾਲੇ ਬੈਠੇ ਨਹੀਂ ਸੀਗੇ। ਮਾੜੇ ਮੋਟੇ ਜਦੋਂ ਹੁਣ ਪਰਛਾਵਾਂ ਜਿਹਾ ਮੁੜੂਗਾ ਫਿਰ ਇਹਨਾਂ ਨੇ ਬਹਿਣਾ ਹੈ। ਅਤੇ ਆਪਣੀ ਚੜ੍ਹਦੀ ਧੁੱਪ ਆਉਣ ਕਰਕੇ ਨਾ ਸਾਜਰੀ ਗਰਮੀ ਲੱਗਣ ਲੱਗ ਜਾਂਦੀ ਇਹਨਾਂ ਨੂੰ ਇੱਥੇ। ਫਿਰ ਮੈਂ ਕਿਹਾ ਚੱਲ ਵੀ ਨਲਾ ਹੀ ਦਿੰਦੇ ਆ, ਨਲਾਉਣ ਵਾਲੀਆਂ ਹੋ ਗਈਆਂ ਸੀਗੀਆਂ। ਹੁਣ ਤਾਂ ਲਗਭਗ ਜੀ ਰੋਜ਼ ਨਲਾਉਣੀਆਂ ਪਿਆ ਕਰਨੀਆਂ, ਜਿਹੜੇ ਹਿਸਾਬ ਨਾਲ ਧੁੱਪਾਂ ਪੈਂਦੀ ਆ। ਬਾਕੀ ਦੇਖਦੇ ਹਾਂ ਆਪਾਂ ਫੁਆਰੇ ਲੋਟ ਕਰਨਾ, ਫੁਆਰੇ ਲੋਟ ਕਰਨੇ ਵਾਲੇ ਨੇ, ਮਤਲਬ ਜਿਰਬਲ ਵਗੈਰਾ ਜੰਮੀ ਹੋਊਗੀ ਪਾਈਪਾਂ ਦੇ ਵਿੱਚ, ਉਹ ਵੀ ਸਾਫ਼ ਕਰਾਂਗੇ ਇੱਕ ਦਿਨ, ਸਾਫ਼ ਕਰਕੇ ਫਿਰ ਉਹ ਵੀ ਲਾ ਦਾਂਗੇ। ਫਿਰ ਦੁਪਹਿਰ ਦੁਪਹਿਰ ਫੁਆਰੇ ਚੱਲੇ ਜਾਇਆ ਕਰਨਗੀਆਂ।
ਇੱਕ ਟਾਈਮ ਬਸ, ਉਹ ਤੋਂ ਬਾਅਦ ਫਿਰ ਬੰਦ ਕਰਕੇ ਇਹਨਾਂ 'ਤੇ ਪਾਣੀ ਪਾ ਕੇ ਚੱਲ ਆਪਾਂ ਨਲਾ ਕੇ ਆਰਾਮ ਕਰਿਆ ਕਰਨਗੀਆਂ। ਫਿਰ ਸਾਰੀ ਦਿਹਾੜੀ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਜਦੋਂ ਪਾਣੀ ਗਿਰੀ ਜਾਂਦਾ ਥੋੜ੍ਹਾ ਥੋੜ੍ਹਾ, ਬੂਰ ਜਿਹੀ ਬਹੁਤ ਵਧੀਆ ਜੰਮੀ ਜਾਂਦੀ ਹੈ। ਫਿਰ ਬੂਰ ਇਹਨਾਂ ਦੇ ਉੱਤੇ ਬੈਠ ਕੇ ਜੰਗਾਲੀ ਕਰੀ ਜਾਂਦੀਆਂ ਨੇ ਆਰਾਮ ਨਾਲ। ਕੱਪੜੇ ਨਾਲ ਵਧੀਆ ਤੇਲ ਲੱਗ ਜਾਂਦਾ, ਜੇ ਹੱਥ ਨਾਲ ਲਾਉਂਦੇ ਆ ਨਾ ਫਿਰ ਇੰਨਾ ਵਧੀਆ ਨਹੀਂ ਲੱਗਦਾ ਹੈਗਾ, ਹੱਥਾਂ ਨੂੰ ਵਾਲ ਜਿਹੇ ਲੱਗੀ ਜਾਂਦੇ ਨੇ। ਅਤੇ ਮੈਂ ਚੁੰਨੀ ਤਾਂ ਹੀ ਲਈ ਸੀਗੀ ਵੀ ਐਨ ਰਗੜ ਕੇ ਤੇਲ ਲੱਗ ਜੂਗਾ। ਲਓ ਜੀ, ਇੱਥੇ ਆਪਾਂ ਨੇ ਲਾਤਾ ਸਾਰਾ, ਐਨ ਮਲਤੀ ਪਸ਼ੂ। ਹੁਣ ਦੋ ਦਿਨਾਂ ਦੇ ਲਾਇਆ, ਬੈੜੀ 'ਤੇ ਨਹੀਂ ਲਾਇਆ ਹੈਗਾ, ਇਹਨਾਂ ਦੇ ਲਾਇਆ ਸੀਗਾ। ਬਾਕੀ ਚਲੋ ਜੀ, ਹੁਣ ਇਹਨਾਂ ਦਾ ਨਿਬੇੜ ਕੇ ਹੁਣ ਹੋ ਗਏ ਘਰ ਦੇ ਕੰਮ, ਚੱਲਦੇ ਆ ਹੁਣ।
ਜਸਕਰਨ ਆ ਗਿਆ ਜੀ ਸਕੂਲੋਂ ਆਪਣਾ, ਮਿਲੋ ਜਸਕਰਨ ਨੂੰ।
Hello guys.
ਤੇ ਇਹਦਾ ਬੁਰਸ਼ ਲਿਆ ਸੀਗਾ ਮੈਂ ਮਸ਼ੀਨ ਸਾਫ਼ ਕਰਨ ਲਈ, ਤੇ ਇਹਨੇ ਨਾ ਆਹ ਤੋੜ ਲਿਆ, ਉਹ ਪੁਰਾਣਾ ਹੋ ਗਿਆ ਸੀਗਾ ਹੈ,
ਖਿਡੌਣਾ।
ਉਹਦੇ ਬੁਰਸ਼ ਦੇ ਨਾਲ ਲੱਗਾ ਸੀ, ਉਹ ਤੋੜ ਲਿਆ। ਲਓ ਜੀ, ਆਪਾਂ ਲੱਗੇ ਹੁਣ ਮਸ਼ੀਨ ਸਾਫ਼ ਕਰਨ।
ਮੁਰਸ਼ੀ ਰੱਖ ਲਾ ਆਦੇ ਪਿਆ।
ਕਿੱਥੇ ਆ? ਬੁਰਸ਼ ਦੀ ਸਹਾਇਤਾ ਨਾਲ ਸਾਫ਼ ਕਰਾਂਗੇ। ਇਹ ਜਾਲੇ ਜਿਹੇ ਫਸੇ ਹੋਏ ਨੇ, ਜਾਮ ਜਿਹੀ ਹੋਈ ਪਈ ਆ, ਕੜ ਕੜ ਕਰਦੀ ਆ।
ਹਾਂ, ਕੜ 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 ਕੜ।
ਇਹਨੂੰ ਸਾਫ਼ ਕਰਦੀ ਆ। ਹਾਂ, ਤੇਲ ਨਾਲ ਕਰੂੰਗੀ, ਤੇਲ ਲੈ ਲਿਆ ਮੈਂ। ਪਹਿਲਾਂ ਸੁੱਕੀ ਲੀਰ ਨਾਲ ਸਾਫ਼ ਕਰ ਦਿੰਦੇ ਹਾਂ, ਫਿਰ ਤੇਲ ਲਾ।
ਮੇਰੇ ਭਾਈ ਕੋਈ ਹੈਗਾ ਸਬਜ਼ੀ ਵਾਲਾ?
ਸਬਜ਼ੀ ਕੀ ਕਰਨਾ ਤੈਂ?
ਕੇਲੇ ਲੈ ਕੇ ਬਣਾ ਕੇ ਬਣਾ।
ਬਨਾਨਾ ਸ਼ੇਕ? ਹਾਂ, ਹਲੇ ਨਹੀਂ ਆਇਆ ਹੈਗਾ।
ਨਹੀਂ ਤੇ ਜਾ ਕੇ ਅੱਡੇ ਮਾਰ ਲਿਆ।
ਬੋਲ, ਅੱਡੇ ਤੇ ਜਾਏਗਾ ਹੁਣ ਐਡੀ ਦੂਰ ਨੂੰ?
ਫਿਰ ਕੀ ਹੋ ਗਿਆ?
ਇਹ ਸਾਰੇ ਪੁਰਜਿਆਂ ਨੂੰ ਜਦ ਤੇਲ ਆ ਜਾਣਾ, ਫੇਰ ਇਹਨੇ ਰੈਲੀ ਹੋਣਾ।
ਮੈਨੂੰ ਤਾਂ ਉਹੀ ਲੱਗਦਾ ਜਿਹਦੇ ਪੱਲਿਆਂ ਦਾ ਫਸਦਾ ਹੁੰਦਾ ਸਮਾਨ।
ਮਿਲਣਾ ਜਦ ਤੇ ਸਾਫ਼ ਹੀ ਨਹੀਂ ਕਰੀ ਹੈ ਨਾ, ਉਦਾਂ ਹੀ ਰੱਖਤੀ ਸੀਗੀ ਆਪਾਂ ਨੇ, ਤਾਂ ਹੀ ਉਹ ਹੋ ਗਈ।
ਹੂੰ।
ਵੈਸੇ ਗਰਦਾ ਵੀ ਚੜ੍ਹਦਾ ਰੋਜ਼
ਹਲ ਹੁਣ।
ਨਾ। ਤੇਲ ਤੇਲ ਦਿੱਤੇ ਤੇ ਜਦੇ ਭੱਜ ਲੈਂਦੀ ਹੈ। ਬਸ ਹੁਣ ਧੁੱਪਾਂ ਰੱਖ ਦਾਂਗੇ, ਤੇਲ ਦਿੱਤਾ ਗਿਆ।
ਇਹਨੂੰ ਵੀ ਹੁੰਦਾ ਕਰਾ ਰਹੇ।
ਇੱਥੇ ਆਹ ਤੇ ਗਲੀ ਹੈ ਨਾ, ਆਹ ਤੇ ਗਲੀ ਗਲੀ ਬੰਦ ਤਾਂ ਹੋਈ ਪਈ ਹੈ।
ਹੂੰ, ਆਊ ਆਊਗਾ ਇਹਨੂੰ। ਸੂਈ ਲਗਾ।
ਲਓ ਜੀ, ਆਪਾਂ ਇੱਥੇ ਲੱਗ ਗਏ ਸੀਗੇ ਹੁਣ ਕੱਪੜਿਆਂ ਦੀ ਤਹਿ ਮਾਰਨ। ਕੱਪੜਿਆਂ ਦਾ ਢੇਰ ਦੇਖ ਲਓ ਲੱਗਿਆ ਪਿਆ, ਜਸਕਰਨ ਪੈ ਗਿਆ ਉੱਪਰ। ਇਹ ਹੁਣ ਜਿੱਦ ਕਰਦਾ, ਕਹਿੰਦਾ ਮੈਨੂੰ ਕੁਝ ਬਣਾ ਕੇ ਦੇ ਖਾਣ ਨੂੰ। ਹੁਣ ਕੀ ਬਣਾ ਕੇ ਦੇਵਾਂ ਮੈਂ?
ਹੋਰ ਕੀ, ਗੋਲ ਗੱਪੇ।
ਮੈਂ ਕਿਹਾ ਵੀ ਤਲਿਆ ਹੋਇਆ ਕਾਹਨੂੰ ਵਿਗਾੜ ਕਰਦਾ, ਪਰ ਕਿੱਥੇ ਮੰਨਦੇ ਨੇ। ਸਾਰੀ ਦਿਹਾੜੀ ਇਹਨਾਂ ਦੀ ਜੀਭ ਖਾਣ ਨੂੰ ਮੰਗਦੀ ਰਹਿੰਦੀ ਹੈ। ਲੈ ਛੱਡ ਦੇ ਪੁੱਤ, ਮਾਰਦਾ ਤੈਂ।
ਮੈਂ ਮੈਂ ਜਦ ਤੱਕ ਮੈਂ ਰੋਕ ਕੰਜਰ ਨੂੰ।
ਕੀ ਬਣਾ ਕੇ ਦੇਵਾਂ ਹੁਣ ਤੈਨੂੰ? ਦੱਸੋ ਜੀ, ਕੀ ਬਣਾ ਕੇ ਦਈਏ ਇਹਨੂੰ?
ਹੁਣ ਬਸ ਛੁੱਟੀਆਂ ਛੁੱਟੀਆਂ ਇਹਨਾਂ ਦਾ ਇਹੀ ਕੰਮ ਰਹਿਣਾ
ਮੋਮੋਸ ਬਣਾ ਦੇ, ਆਟਾ ਗੁੰਨ ਕੇ ਮੈਦੇ ਦੇ ਵਿੱਚ ਉਹਦੇ ਆਲੂ ਪਾ ਦੀ।
ਵੀ ਆਹ ਬਣਾ ਦੇ, ਆਹ ਬਣਾ ਦੇ। ਹਫਤਾ ਜਿਹੜੇ ਹਫਤਾ ਦਸ ਦਿਨ ਛੁੱਟੀਆਂ ਨੇ ਨਾ, ਐਂ ਲੰਘਣੀਆਂ ਨੇ ਇਹਨਾਂ ਦੀਆਂ ਖਾਂਦਿਆਂ ਦੀਆਂ। ਰੋਜ਼ ਕੜਾਹੀ ਚੜਾਇਆ ਕਰਨਗੇ।
ਮਾਂ
ਮੋਏ ਮੋਏ ਲੈ ਪੁੱਤ, ਤੈਹਾਂ ਮਾਰਦੀ ਫੇਰ ਬਣਾ ਦਿੰਨੀ ਆ। ਤੈਹਾਂ ਮਾਰ, ਇੱਕ ਮਿੰਟ ਮੇਰੇ ਸਿਰਫ ਮੈਨੂੰ ਦਸ ਕੁ ਮਿੰਟ ਦੇ ਦੇ, ਹਨਾ?
ਅੱਛਾ, ਇੱਕ ਮਿੰਟ, ਅੱਛਾ, ਇੱਕ ਮਿੰਟ। ਨਾ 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 ਨਾ, ਇੱਕ
ਇੱਕ ਮਿੰਟ ਨਹੀਂ, ਸਿਰਫ ਦਸ ਮਿੰਟ। ਜੇ ਪਰੇ ਹੋ ਜਾਏਗਾ ਫਟਾਫਟ ਮਾਰ ਦੂੰਗੀ, ਨਹੀਂ ਫਿਰ ਟਾਈਮ ਲੱਗੂਗਾ। ਫਿਰ ਦੇਖਦੇ ਕੀ ਬਣਾ ਕੇ ਦਿੰਦੇ ਆ ਇਹਨੂੰ, ਕਰਦੇ ਤੁਹਾਡੇ ਨਾਲ ਵੀ ਸ਼ੇਅਰ। ਮੈਂ ਪਹਿਲਾਂ ਮਨਾ ਕੇ ਇਹਨੂੰ ਸਾਈਡ ਤੇ ਕਰਦਾ। ਅੱਗੇ ਸਹਿਜ ਜਿੱਦ ਕਰਦਾ, ਹੁਣ ਸਹਿਜ ਘਰੇ ਨਹੀਂ ਗਾ, ਹੁਣ ਇਹ ਖਾਣ।
ਪੈਸੇ ਦੇ ਫਿਰ ਕੋਕ ਪੀਊਂਗਾ।
ਨਹੀਂ, ਕੋਕ ਵੀ ਨਹੀਂ ਪੀਣਾ ਹੈਗਾ।
ਫਿਰ ਪੈਸੇ ਬਣਾ ਕੇ ਦੇ।
ਲਓ ਜੀ, ਮਾਰ ਲਈਏ ਟਹਿਾਂ, ਫਿਰ ਮਿਲਦੇ ਆ, ਦੇਖਦੇ ਆ ਕੀ ਬਣਾ ਕੇ ਦਿੰਦੀ ਆ ਇਹਨੂੰ। ਮਨਾਉਣੀ ਆ ਮੈਂ ਕੁਛ, ਜਿਹੜਾ ਕੁਛ ਘਰੇ ਹੋਊਗਾ ਉਹ ਬਣਾ ਕੇ ਦਊਂਗੀ। ਹੱਟੀ ਤਾਂ ਹੁਣ ਮੈਨੂੰ ਭੇਜਦੀ ਨੀਗੀ। ਜੀ ਆਪਾਂ ਨੇ ਕੱਪੜਿਆਂ ਟਹਿਾਂ ਮਾਰ ਕੇ ਰੱਖਤੀਆਂ, ਉਹ ਕੰਮ ਨਿਬੇੜਤਾ। ਤੇ ਫਿਰ ਹੁਣ ਇਹ ਕਹਿੰਦਾ ਸੀ, ਜਿੱਦ ਕਰਦਾ ਸੀ ਜਸਕਰਨ, ਕਹਿੰਦਾ ਬਣਾ ਕੇ ਦੇ ਕੁਛ। ਤੇ ਹੁਣ ਫਿਰ ਨਾ ਮੈਂ ਇਹਨੂੰ, ਚਲੋ ਮੈਂ ਕਿਹਾ ਮੈਦਾ ਪਿਆ ਏ, ਵੀ ਮਟਰੀ ਬਣਾ ਕੇ ਦੇ ਦਿੰਦੀ ਆ। ਇੰਤ ਨਾ ਕਰ, ਫਿਰ ਮੈਂ ਬਣਾ ਕੇ ਨਹੀਂ ਦੇਣਾ ਹੈਗਾ। ਹਟ ਜਾ ਪੁੱਤ। ਤੇ ਮੈਂ ਹੁਣ ਨਾ ਤੇਲ ਧਰਤਾ ਗਰਮ ਹੋਣਾ, ਤੇ ਆਟਾ ਮੈਂ ਗੁੰਨ ਕੇ ਰੱਖ ਗਈ ਸੀਗੀ, ਅਸੀਂ ਪੱਠੇ ਪਾ ਜਾਂਦੇ।
ਆਟਾ ਨੀ, ਮੈਦਾ।
ਆਹੋ, ਮੈਦਾ, ਮੈਦੇ ਦਾ ਹੀ ਆਟਾ ਹੁੰਦਾ, ਆਟੇ ਦਾ ਹੀ ਮੈਦਾ। ਤੇ ਉਹ ਗੁੰਨ ਕੇ ਰੱਖ ਗਈ ਸੀਗੀ, ਪੱਠੇ ਅਸੀਂ ਪਾ ਜਾਂਦੇ। ਹੁਣ ਆ ਕੇ ਫਿਰ ਮੈਂ ਕਿਹਾ ਚੱਲ ਹੁਣ ਬਣਾ ਲਾ। ਸਵਾ ਕੁ ਚਾਰ ਦਾ ਟਾਈਮ ਹੋ ਗਿਆ, ਵੀ ਜਾਨੂੰ ਧਾਰਾਂ ਚੋਣ ਜਾਣਾ, ਜਾਨੂੰ ਬਣ ਜੂਗੀ। ਚਾਮਲੀ ਦਾ ਨਹੀਂ ਹੁੰਦਾ ਹੈਗਾ ਬੇਟਾ। ਤੇ ਮਟਰ ਬਣਾ ਕੇ ਦੇ ਦਿੰਦੀ ਆ ਇਹਨੂੰ ਥੋੜੀ ਜਿਹੀ, ਦੋ ਤਿੰਨ ਪੇੜਿਆਂ ਦੀ ਬਣਾਉਣੀ, ਜ਼ਿਆਦਾ ਨਹੀਂ।
ਚਲ ਚੰਗਾ ਫਿਰ ਬਾਅਦ
ਇੱਦਾਂ ਮਟਰ ਹੀ ਬਣਾ ਬਣਾ ਰੱਖ ਲੈਂਦੇ ਆ ਕਟਿੰਗ ਕਰਕੇ, ਫਿਰ ਇਕੱਠੀ ਉਹ ਤਲ ਦਾਂਗੇ। ਇੱਕ ਮਿੰਟ ਪੁੱਤ,
ਨੌਕਰੀਆਂ
ਤੇ ਤੋਂ ਕਟਿੰਗ ਨਹੀਂ ਹੋ ਰਹੀ ਸਹੀ।
ਚੱਲ ਫੜ ਚੱਕ
ਚੱਕਣੀ ਆ ਇਕੱਠੀ, ਹਾਲੇ ਰੁਕ ਜਾ, ਇਕੱਠੀ ਪਾ ਦਾਂਗੇ ਪੁੱਤ।
ਯਾਰ, ਛੱਡ ਚੱਲ।
ਕਾਹਲੀ ਮਚਾ ਦਿੰਦਾ ਤਾਂ ਵੀ ਹੁਣ ਬਣਦੀ ਬਣਦੀ ਬਣੂ। ਮੈਂ ਥਾਲ 'ਚ ਰੱਖ ਦੇਣੀ, ਫਿਰ ਇਕੱਠੀ ਤਲ ਦੇਣੀ ਆ। ਲੰਬੇ ਲੰਬੇ ਗੱਭੇ ਵੱਢਦਾ, ਛੋਟੇ ਬਣ ਜਾਣਗੇ। ਦੋ ਕੁ ਪੇੜੇ ਆਪਣੇ ਕੋਲ ਹੋਰ ਨੇ ਬਸ।
ਲਓ ਜੀ, ਆਪਾਂ ਨੇ ਪਾ ਤੇ ਤਲਣੇ ਸਾਰੇ, ਦੋ ਕੁ ਪੇੜੇ ਹੋਰ ਰਹਿੰਦੇ।
ਆ ਇੰਨੇ ਕੁ ਬਣੇ ਸੜਕ ਨੇ ਹੱਥ ਇੰਨੇ ਕੁ ਬਣੇ ਮੰਮੀ ਹੋਰ ਪਾ ਤੇ। ਚਲੋ ਆਪਾਂ ਫਿਰ ਮਿਲਦੇ ਹਾਂ ਜਦ ਡੰਗਰਾਂ ਕੋਲ ਜਾਂਦੇ।
ਸਾਰੇ ਬਣ ਗਏ।
ਫਿਰ ਜਦੋਂ ਆਪਾਂ ਡੰਗਰਾਂ ਕੋਲ ਜਾਵਾਂਗੇ ਉਦੋਂ ਮਿਲਦਾ। ਚਲੋ ਚੰਗਾ।
ਲਓ ਜੀ, ਇੱਥੇ ਆਪਣੀ ਸਬਜ਼ੀ ਧਰੀ ਹੋਈ ਆ ਗੋਭੀ ਦੀ, ਆਲੂ ਆਲੂ ਗੋਭੀ ਦੀ ਸਬਜ਼ੀ ਬਣਾਈ ਆ ਅੱਜ। ਤੇ ਪਸ਼ੂਆਂ ਦਾ ਨਿਬੇੜ ਕੇ ਆ ਕੇ ਨਾ ਮੈਂ ਤੜਕਾ ਲਾਤਾ ਸੀਗਾ, ਆਟਾ ਵੀ ਗੁੰਨ ਕੇ ਰੱਖ ਲਿਆ, ਮਗਰੇ ਰੋਟੀ ਲੱਗ ਜਾਂਦੀ। ਤੇ ਧਨੀਆ ਲੈ ਕੇ ਆਈ ਸੀ ਦੇਖ ਕੇ, ਧਨੀਆ ਲੈ ਕੇ ਆਈ ਸੀ ਦੇਖ ਕੇ, ਇਹੋ ਜਿਹਾ ਲੱਭਿਆ ਇਹ ਹਨਾ, ਵਧੀਆ ਲੱਗਦਾ ਧਨੀਆ ਹਨਾ ਦਾਲ ਸਬਜ਼ੀ 'ਚ ਹੋਵੇ, ਪਰ ਹੁਣ ਕੀ ਕਰੀਏ, ਪੱਕ ਗਿਆ। ਦੇਖਦੇ ਹਾਂ ਇਹਦੇ ਪੱਤੇ ਪੁੱਤੇ ਜਿਹੇ ਤੋੜ ਕੇ ਪਾ ਲੈਂਦੇ ਹਾਂ ਇਹਦੇ ਵਿੱਚ।
ਜਦ ਧਨੀਆ ਖੜਿਆ ਉਦੋਂ ਤੋੜਿਆ ਨਹੀਂ, ਹੁਣ ਤੋੜਨਾ।
ਕਿਉਂ ਇੰਨਾ ਤਾਂ ਪਾਇਆ ਪੁੱਤ ਆਪਾਂ ਨੇ ਧਨੀਆ, ਪਤਾ ਕਿੰਨਾ ਪਾਇਆ, ਬਹੁਤ ਧਨੀਆ ਵਰਤਿਆ। ਤੁਸੀਂ ਹਾਲੇ ਕਹਿ ਦਿੰਦੇ ਤੇ ਮੰਮੀ ਬਹੁਤ ਧਨੀਆ ਪਾਉਂਦੇ ਹੋ। ਸਹਿਜ ਨਹੀਂ ਖਾਂਦਾ ਹੈਗਾ ਜ਼ਿਆਦਾ ਧਨੀਆ। ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਪਾ ਲਾਂਗੇ ਪੱਤੇ ਜਿਹੇ ਤੋੜ ਕੇ, ਬਾਸ਼ਨਾ ਆਊਗੀ ਹਨਾ ਵਧੀਆ ਇਹਦੇ ਵਿੱਚੋਂ।
ਘੰਟਾ ਲਾ ਦੂੰ।
ਨਾ ਜਾਨੂੰ ਸਬਜ਼ੀ ਬਣਨੀ ਜਾਨੂੰ ਮੈਂ ਉਹ ਕਰ ਲੈਣਾ।
ਸਾਝੇ ਦਾ ਮਣ।
ਹੈਗੀ ਆ ਥੋੜ੍ਹੀ ਕੱਚੀ ਆ, ਸੇਕ ਲੱਗੂਗਾ ਹਲੇ ਸਬਜ਼ੀ, ਹਲੇ ਕਿੱਥੇ ਬਣ ਗਈ।
ਮੰਮਾ, ਮੈਨੂੰ ਨਹਾ ਲੈਣ ਦੇ, ਕੱਪੜੇ ਦੇ।
ਨਾ ਲੈ ਪੁੱਤ ਤੂੰ ਕੱਪੜੇ ਦੇ ਦਿੰਦੀ। ਲਓ ਜੀ, ਆਪਾਂ ਅੱਜ ਦੀ ਵੀਡੀਓ ਦਾ ਵੀ ਇੱਥੇ ਹੀ ਐਂਡ ਕਰਦੇ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਜ਼ਰੂਰ ਸਪੋਰਟ ਕਰੋ ਸਾਡੇ ਚੈਨਲ ਨੂੰ ਤੇ ਫੁੱਲ ਵਾਚ ਕਰ ਲਿਆ ਕਰੋ ਜੀ ਵੀਡੀਓ ਨੂੰ, ਤੇ ਸ਼ੇਅਰ ਕਰ ਦਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਕਰ ਦਿਆ ਕਰੋ ਆਪਦਾ, ਤੇ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਦੱਸਿਆ ਕਰੋ ਜੀ ਕਮੈਂਟ ਕਰਕੇ। ਬਾਕੀ ਜੀ ਆਪਾਂ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ Sat SHREE AAKAL JI, ਬਾਏ ਬਾਏ।